ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਵੱਡੇ ਸੁਪੁੱਤਰ ਬਾਬਾ ਅਜੀਤ ਸਿੰਘ ਸਾਹਿਬ ਜੀ ਨੂੰ ਜੰਗ ਕਰਨ ਵਾਸਤੇ ਭੇਜੇ। ਉਹਨਾਂ ਨਾਲ ਪੰਜ ਪਿਆਰਿਆਂ ਵਿੱਚੋਂ ਇੱਕ ਪਿਆਰੇ ਤੇ ਪੰਜ ਸਿੰਘ ਹੋਰ ਭੇਜੇ। ਦਰਵਾਜ਼ਾ ਖੁੱਲ੍ਹਿਆ ਗੜ੍ਹੀ ਦਾ। ਜਦੋਂ ਬਾਬਾ ਜੀ ਮੈਦਾਨੇ ਜੰਗ ਵਿੱਚ ਗਏ, ਕਹਿੰਦੇ ਇੰਨਾ ਸਰੀਰ ਦਾ ਵਜ਼ਨ ਨਹੀਂ ਹੋਵੇਗਾ ਜਿੰਨਾ ਉਹਨਾਂ ਦੇ ਸਰੀਰ ਦੇ ਉੱਪਰ ਪਹਿਨੇ ਹੋਏ ਸ਼ਸਤਰਾਂ ਦਾ ਵਜ਼ਨ ਸੀ। ਇੱਕ ਇੱਕ ਸ਼ਸਤਰ ਨਾਲ ਲੜਦੇ ਨੇ, ਇੱਕ ਟੁੱਟਦਾ, ਦੂਜਾ ਸ਼ਸਤਰ ਕੱਢ ਲੈਂਦੇ ਨੇ। ਇੰਨਾ ਭਾਰੀ ਜੰਗ ਬਾਬਾ ਅਜੀਤ ਸਿੰਘ ਸਾਹਿਬ ਜੀ ਨੇ ਕੀਤਾ। ਜਿਵੇਂ ਕਿਸਾਨ ਮੱਕੀ ਵੱਢਦਾ ਹੁੰਦਾ ਹੈ, ਬਾਬਾ ਅਜੀਤ ਸਿੰਘ ਜੀ ਤੇਗ ਲੈ ਕੇ ਏਦਾਂ ਤੁਰਕਾਂ ਨੂੰ ਕੱਟਦੇ ਤੇ ਵੱਢਦੇ ਨੇ। ਬਾਬਾ ਜੀ ਨੂੰ ਲੜਦਿਆਂ ਵੇਖ ਕੇ ਵੈਰੀ ਨੇ ਵੀ ਆਪਣੀਆਂ ਉਂਗਲਾਂ ਦੰਦਾਂ ਥੱਲੇ ਲੈ ਲਈਆਂ। ਅਖੀਰ ਉਹਨਾਂ ਦੇ ਸ਼ਸਤਰ ਜਿਹੜੇ ਨੇ ਉਹ ਟੁੱਟਦੇ ਗਏ। ਬਾਬਾ ਅਜੀਤ ਸਿੰਘ ਸਾਹਿਬ ਜੀ ਦੀ ਸ਼ਹਾਦਤ ਹੋਈ। ਧੰਨ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦੇ ਸਰੀਰ ਦੇ ਉੱਪਰ 300 ਤੋਂ ਜ਼ਿਆਦਾ ਫੱਟ।